ਹੈਲੋ ਗਾਇਸ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਬੰਗਲਾ ਕੋਠੀ, ਕਿਉਂਕਿ ਜਿਹੜੀ ਪਹਿਲਾਂ ਅਸੀਂ ਵੀਡੀਓ ਅਪਲੋਡ ਕੀਤੀ ਸੀ ਉਹ ਤੁਸੀਂ ਵੇਖਿਆ ਹੀ ਹੈ। ਤੇ ਉਹ ਵੀਡੀਓ ਵਿੱਚ ਸਾਨੂੰ ਕਈਆਂ ਨੇ ਕਿਹਾ ਸੀ ਵੀ ਉਹਦੀ ਕਲੀਅਰਟੀ ਵਧੀਆ ਨਹੀਂ ਹੈਗੀ ਤੇ ਬਸ ਜ਼ਿਆਦਾ ਤੇਜ਼ ਹੋ ਗਈ ਸੀ। ਤੇ ਅੱਜ ਅਸੀਂ ਉਹ ਬੰਗਲਾ ਕੋਠੀ ਦੀ ਵੀਡੀਓ part 2 ਲੈ ਕੇ ਆ ਚੁੱਕੇ ਹਾਂ। ਅੱਜ ਤੁਹਾਨੂੰ ਸਾਰਾ ਨਾਰਮਲ ਸਪੀਡ 'ਚ ਵਿਖਾਵਾਂਗੇ। ਤੇ ਇੱਧਰ ਵੇਖ ਸਕਦੇ ਹੋ ਤੁਸੀਂ। ਹੁਣ ਇੱਧਰੋਂ ਆ ਜਾਓ, ਫਿਰ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ। ਤੇ ਮੇਰੇ ਨਾਲ ਕੈਮਰਾਮੈਨ ਸਾਵਣ ਕੁਮਾਰ, ਤੁਸੀਂ ਦੋ ਸ਼ਬਦ।
ਬਸ ਜੀ, ਤੁਹਾਨੂੰ ਪਤਾ ਹੀ ਹੈ, ਪਹਿਲਾਂ ਤਾਂ ਮਾਫੀ ਮੰਗਦੇ ਅਸੀਂ, ਕਿਉਂਕਿ ਪਹਿਲਾਂ ਨਾ ਤਾਂ ਵੀਡੀਓ ਚੱਜ ਤਰ੍ਹਾਂ ਬਣੀ ਤੇ ਸਾਨੂੰ ਬਹੁਤ ਨੇ ਆਖਿਆ ਕਿ ਬਈ ਭਾਈ ਦੁਬਾਰਾ ਤੋਂ ਬਣਾਓ ਵੀਡੀਓ। ਉਮੀਦ ਹੈ ਕਿ ਤੁਹਾਨੂੰ ਆਹ ਵੀਡੀਓ ਬਹੁਤ ਪਸੰਦ ਆਊਗੀ। ਆਜੋ ਆਪਾਂ ਦੇਖਦੇ ਹਾਂ ਹੁਣ।
ਚਲੋ ਜੀ, ਪਿੱਛੋਂ ਬਣਾਈ ਹੈ ਨਾ, ਇੱਕ ਤੇ ਧੁੱਪ ਕਰਕੇ ਨਾ।
ਆਜੋ ਗਾਇਸ, ਮੈਂ ਤੁਹਾਨੂੰ ਦਿਖਾ ਰਿਹਾ ਅੰਦਰ ਕੀ ਕੋਈ ਹੈ। ਫੋਲੋ ਮੀ ਗਾਇਸ, ਕਰਦੇ ਹਾਂ ਗੱਲ, ਆਜੋ ਦੇਖੀਏ।
ਆਸ਼ਕ ਬੜੇ ਆਉਂਦੇ ਨੇ ਜੀ ਇੱਥੇ।
ਦੇਖੋ ਜੀ, ਆ ਜੋ ਵੀ ਹੈ ਇਹ ਪੱਕਾ ਆਸ਼ਕਾਂ ਦੇ ਕੰਮ ਨੇ। ਕੀ ਲਿਖਿਆ ਦੇਖੋ ਜੀ, ਐਸ ਜੇ ਲੱਕੀ ਬਾਈ ਕੌਣ ਹੈ ਇਹ? ਇੱਧਰ ਤੁਸੀਂ ਦੇਖ ਸਕਦੇ ਹੋ, ਜਗ੍ਹਾ ਜੀ ਵੀ ਖਰਾਬ ਹੈ ਥੋੜੀ ਜੀ। ਆਏ ਹਾਏ, ਆਹ ਦੇਖੋ ਜੀ, ਆ ਇੱਧਰ ਮਾੜੀ ਜੀ ਨਿਗਾਹ ਮਾਰੋ।
ਹਾਏ ਹਾਏ,
SAWM ਸਾਵਨ, ਇਹ ਤਾਂ ਜੀ ਮੇਰਾ ਨਾਮ ਹੈ। ਤੇ ਆ ਮੈਨੂੰ ਇਹ ਕੀ ਲਿਖਿਆ ਤੁਹਾਡੇ ਹਿਸਾਬ ਨਾਲ ਕੀ ਹੋ ਸਕਦਾ ਜੀ?
ਇਹ ਕੀ ਹੈ? ਸਮਝ
LOVEP
Lovepreet ਲੱਗਦਾ, ਪਤਾ ਨਹੀਂ।
R, ਪਤਾ ਨਹੀਂ ਲੋਵਪ੍ਰੀਤ ਹੈ, ਪਤਾ ਨਹੀਂ ਲਵਪ੍ਰੀਤ ਹੈ। ਇਹ ਤਾਂ ਮੇਰਾ ਨਾਮ ਹੈ ਜੀ, ਪਤਾ ਨਹੀਂ ਦੇਖੋ ਇਹ ਪਤਾ ਨਹੀਂ ਕਿਹੜਾ ਆਸ਼ਿਕ ਹੈ।
ਇੱਧਰ ਵੀ ਬੜੇ ਨਾਮ ਲਿਖੇ ਹੋਏ ਨੇ।
ਇੱਧਰ ਵੀ ਮਤਲਬ ਇਹ ਬੰਗਲਾ ਕੋਠੀ ਨਹੀਂ, ਇਹਦਾ ਨਾਮ ਤਾਂ ਆਸ਼ਿਕ ਕੋਠੀ ਹੋਣਾ ਚਾਹੀਦਾ ਜੀ, ਜਿਹੜੇ ਹਿਸਾਬ ਦੀ ਇਹ ਲਿਖਿਆ ਹੋਇਆ ਹੋਵੇ।
ਸਹੀ ਗੱਲ ਹੈ। ਅੰਦਰ ਬਾਹਰ ਵੀ ਸਾਰੇ ਕਿਤੇ ਨਾਮ ਲਿਖੇ ਹੋਏ ਨੇ, ਵਿਸ਼ਾਲ।
ਅੰਦਰ ਵੀ ਲਿਖਿਆ ਦੇਖੋ, ਮਹਾਰਾਜਾ ਰਣਜੀਤ ਸਿੰਘ, ਮਹਾਰਾਣੀ ਰਾਣੀ ਕੌਰ।
ਇਹ ਭੈਣ ਜੀ ਮੈਨੂੰ ਲੱਗਦਾ ਖੁਸ਼ੀ ਹੋਰਾਂ ਦੇ ਕੰਮ ਨੇ, ਜਦੋਂ ਉੱਥੇ ਆਏ ਸਾਂ ਪੇਪਰ ਦੇਣ ਆਉਂਦੇ ਹੁੰਦੇ ਹਾਂ ਜਦੋਂ।
ਆ ਯਾਰ,
ਇਹ ਬਾਥਰੂਮ ਸੀ ਨਾ ਪਹਿਲਾਂ,
ਇਹ ਹਾਂ ਜੀ, ਜੋ ਵੀ ਹੈ ਬਾਥਰੂਮ ਹੋ ਸਕਦਾ ਹੈ।
ਭੁੰਡਾਂ ਦੀਆਂ ਖੱਖਰਾਂ। ਜਦੋਂ ਫਿਰ ਬਾਹਰ ਐਂਟਰੀ, ਇਹਦਾ ਬਾਅਦ 'ਚ ਚੱਲਾਂਗੇ ਉੱਧਰ ਦੀ।
ਬਾਹਰ ਦਰਖਤਾਂ ਦੇ ਵੀ ਆ ਤੁਸੀਂ ਦੇਖ ਸਕਦੇ ਹੋ।
ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਧਰ ਸਾਈਆਂ ਦੀ ਫੋਟੋ ਪਈ ਹੋਈ ਹੈ।
ਤੇ ਬਾਬਾ ਜੀ ਦੀ ਫੋਟੋ ਪਈ ਹੈ।
ਤੇ
ਤੇ ਆਹ
ਇੱਧਰ ਆ ਬਾਹਰੋਂ ਬਿੱਲ ਤੋੜ ਤੋੜ ਕੇ ਇੱਥੇ ਅੰਦਰ ਸੁੱਟੇ ਨੇ।
ਐਂ ਲੱਗ ਰਿਹਾ ਜਿਵੇਂ ਹੋਰ ਹੁੰਦੀ ਹੈ ਕਿਸੇ ਨਾਲ।
ਆਲੂ ਹੁੰਦੇ ਨੇ ਜਿਵੇਂ। ਬਹੁਤ ਗੰਦ ਪਿਆ ਹੋਇਆ ਇੱਥੇ। ਕੀ ਕੀ
ਆ ਇੱਧਰ ਆ ਸ਼ਾਇਰੀ ਲਿਖੀ ਜੀ ਕਿਸੇ ਨੇ, ਚਾਹ ਤੇ ਤੂੰ ਇੱਕੋ ਨੇ, ਨਾ ਤੈਨੂੰ ਛੱਡ ਸਕਦਾ ਨਾ ਚਾਹ।
ਨਾ ਚਾਹ।
ਆ ਇੱਥੇ ਸਮਾਈਲ ਲਿਖੀ ਜੀ। ਵਾਓ, ਆਸ਼ਿਕ ਬੜਾ ਟੌਪ ਦਾ ਲੱਗ ਰਿਹਾ ਮੈਨੂੰ, ਆਸ਼ਿਕ ਹੈ ਜੋ ਵੀ ਹੈ ਜੀ।
ਇਹਨੂੰ ਚਾਹ ਨਾਲ ਇਸ਼ਕ ਏ, ਚਾਹ ਦੀ।
ਇਹਨੂੰ ਚਾਹ ਨਾਲ ਇਸ਼ਕ ਏ ਤੇ ਇਸ਼ਕ ਚਾਹ ਨਾਲ।
ਬਾਹਰਲੇ ਪਾਸੇ ਇੱਕ ਲਿਫਟ ਵੀ ਲੱਗੀ ਹੋਈ ਏ, ਉਹ ਉੱਦਣ ਅਸੀਂ ਨਹੀਂ ਦਿਖਾਈ, ਸਾਨੂੰ ਅੱਜ ਪਤਾ ਲੱਗਿਆ ਅਤੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ।
ਇਹ ਵੀ ਸ਼ਾਇਦ ਬਾਥਰੂਮ ਹੈ ਜੀ, ਬਾਥਰੂਮ ਹੋਣਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੋਟਰਸਾਈਕਲ ਅਸੀਂ ਇੱਥੇ ਲਾਇਆ ਹੋਇਆ। ਇੱਧਰ ਤੁਸੀਂ ਵੇਖ ਸਕਦੇ ਹੋ, ਇਹ ਵੀ ਇਮਾਰਤਾਂ ਟੁੱਟੀਆਂ ਹੋਈਆਂ ਨੇ ਅਤੇ ਉੱਧਰ ਵੇਖ ਸਕਦੇ ਹੋ ਤੁਸੀਂ, ਆਹ ਸੀ ਲਿਫਟ। ਡੂੰਘੀ ਤਾਂ ਹੈਗੀ ਹੈ ਇਹ, ਪਰ ਇਹਦਾ ਯੂਜ਼ ਪਤਾ ਨਹੀਂ। ਇਹ ਵਿੱਚ ਵਿਚਾਲੇ ਛੱਡਤੀ ਸੀ। ਇੱਥੇ ਪ੍ਰੀ ਵੈਡਿੰਗ ਵੀ ਸ਼ੂਟ ਹੁੰਦੀਆਂ ਨੇ, ਜਿਵੇਂ ਤੁਸੀਂ ਪਹਿਲੇ ਵਲੋਗ 'ਚ ਵੇਖਿਆ ਹੀ ਹੈ।
ਇੱਧਰ ਵੀ ਦੇਖੋ ਜੀ, ਆਸ਼ਿਕਾਂ ਨੇ ਆਪਣੀ ਛਾਪ ਛੱਡੀ ਹੋਈ ਹੈ।
ਮਹਿਕ, ਅਮਨ, ਨਵੀ, ਹੁਸਨ, ਲਖਵੀਰ।
ਇੱਕ ਆ ਓਏ,
ਇਹ ਤਾਂ ਪਤਾ ਨਹੀਂ ਕੀ ਲਿਖਿਆ ਹੋਇਆ।
ਬਹੁਤੀ ਬਣਾਈ ਨੀ ਸੀ ਤੇਰੇ ਪਿੰਡ ਨਾਲ ਤੇਰੇ ਕਰ।
ਹਾਏ ਹਾਏ, ਆਹ ਦੇਖੋ ਜੀ ਇੱਧਰ ਲਵਪ੍ਰੀਤ ਭਾਬੀ। ਹਾਏ ਹਾਏ, ਲਵਪ੍ਰੀਤ ਭਾਬੀ, ਇੱਧਰ ਵੀ ਲਵਪ੍ਰੀਤ, ਉੱਧਰ ਵੀ ਲਵਪ੍ਰੀਤ।
ਆਹ ਸ਼ਾਇਰੀ ਸੁਣ, ਬਹੁਤੀ ਬਣਾਈ ਨੀ ਸੀ ਤੇਰੇ ਪਿੰਡ ਨਾਲ ਤੇਰੇ ਕਰਕੇ ਗੇੜਾ ਵੱਜਦਾ ਕਿ ਮਾਰਦਾ ਮਾਰਦਾ ਸੀ ਤੈਨੂੰ ਖੜੇ ਚੁਬਾਰੇ ਤੇ ਦੇਖ ਰੂਹ ਆਪਣੀ
ਇਹ ਕੀ ਲਿਖਿਆ ਜੀ? ਨਾਰ ਦਾ ਠਾਰ ਦਾ ਪਤਾ ਨਹੀਂ ਕੀ ਹੈ ਨਾਰ ਦਾ।
ਨਾਰਦਾ ਸੀ ਪਤਾ ਨਹੀਂ ਦੇਖ। ਆਸ਼ਿਕ ਬੜੇ ਆਉਂਦੇ ਨੇ ਤੁਹਾਨੂੰ ਪਹਿਲਾਂ ਪਿਆ।
ਇੱਕ ਆਈ ਇੱਥੇ ਸਾਡਾ ਕੰਮ ਤੁਹਾਡਾ ਕੰਮ, ਪਤਾ ਨਹੀਂ ਇਹ ਤਾਂ ਬਹੁਤ ਕੈਨੇਡਾ, ਇਹ ਕੁਝ ਕੈਨੇਡਾ ਦਾ ਸੁਪਨਾ ਹੀ ਕਿਸੇ ਦਾ।
ਸਾਡਾ ਅੱਜ ਵਧੀਆ ਬਣ ਗਈ ਆ ਓਏ।
ਆ ਦੇਖੋ ਜੀ, ਇਹ ਆਸ਼ਿਕ ਦੇਖੋ, ਗੁਰਪ੍ਰੀਤ ਆਈ ਲਵ you Joti ਸਾਲੀ।
ਆਈ ਲਵ you ਜੋਤੀ ਸਾਲੀ, ਨਾਲੇ ਗਾਲ।
ਲੈ ਗਾਲ ਐ ਹੁਣ ਨਹੀਂ ਪਤਾ ਜੀਜੇ ਦੀ ਸਾਲੀ ਸੂਲੀ ਵੀ ਹੈ ਕਿਸੇ ਨੂੰ।
ਆ ਉਦੋਂ ਗੇਟ ਬੰਦ ਹੀ ਕਰਕੇ ਹੋ ਨਾ ਮੋਟਰਸਾਈਕਲ ਤੇ ਕਿਹੜਾ ਕੱਢਿਆ ਸੀ ਲਾਸਟ ਲੋਕ
ਆ ਵੀ ਦਿਖਾਓ ਯਾਰ, ਇੱਕ ਵਾਰੀ ਆਪ ਦਿਖਾਓ। ਆ ਦੇਖੋ ਜੀ, ਸਾਲ ਲਵਪ੍ਰੀਤ।
ਤੇ ਬਸ ਹਾਂ
ਓਏ ਇਹਦੇ ਜਗ੍ਹਾ ਕੋਈ ਬੋਲਣਾ ਗਾਣਾ
ਵਿੱਚ ਕੱਟ ਕੁੱਟ ਕੇ ਗਾਣਾ ਲਾ ਲਈ। ਉਧਰਲੇ ਪਾਸੇ ਖੂਹ ਵੀ ਨੇ, ਖੂਹ ਵੀ ਵਿਖਾਉਂਦੇ ਤੁਹਾਨੂੰ।
ਆ ਦਿਖਾ ਲੈ ਕੋਈ ਛੱਤ ਦਿਖਾ ਲੈ। ਓਏ ਉੱਪਰ ਚੱਲਦੇ ਆ।
ਤੇ ਉੱਪਰ ਚੱਲਦੇ ਹਾਂ। ਸੋ ਗਾਇਸ, ਹੁਣ ਆਪਾਂ ਚੱਲਦੇ ਹਾਂ ਉੱਪਰ ਹੋਇਆ ਕੋਠੀ ਤੇ।
ਲੈ ਮੈਂ ਹੁਣ ਕਰਦਾ ਤੂੰ ਕਰ।
ਆਜੋ ਗਾਇਸ, ਆਪਾਂ ਚੱਲਦੇ ਹਾਂ ਹੁਣ ਉੱਤੇ, ਛੱਤ ਦਿਖਾਉਂਦੇ ਤੁਹਾਨੂੰ।
ਹੁਣ ਛੱਤ ਵੀ ਦੇਖ ਲਈ ਜੀ, ਦਿਖਾ ਦਈਏ ਤੁਹਾਨੂੰ।
ਰੈਸਟ ਹਾਊਸ ਸੀ ਇਹ ਰੈਸਟ ਹਾਊਸ ਸੀ, ਇਹਦਾ ਨਾਮ ਭੂਰੀਆ ਕੋਠੀ ਪੈ ਗਿਆ।
ਇਹ ਰੈਸਟ ਹਾਊਸ ਉੱਥੇ ਲਿਖਿਆ ਜੀ, ਉਹ ਤੁਸੀਂ ਜਗ੍ਹਾ ਦੇਖ ਸਕਦੇ ਹੋ, ਅਸੀਂ ਦਿਖਾਵਾਂਗੇ ਉੱਥੇ ਜਾ ਕੇ।
ਬਣਿਆ ਸੀ ਤੇ ਰੈਸਟ ਹਾਊਸ
ਆ ਇੱਧਰ ਰਸਤਾ ਹੀ ਛੱਤ ਦਾ, ਤੇ ਅਸੀਂ ਜਾ ਰਹੇ ਹਾਂ ਉੱਪਰ ਹੁਣ।
ਔਰਤਾਂ ਬੜੀਆਂ ਨੇ ਓਲਡ ਟਾਈਪ।
ਤੁਸੀਂ ਦੇਖ
ਸੋ ਗਾਇਸ, ਜਿਵੇਂ ਤੁਸੀਂ ਵੇਖ ਸਕਦੇ ਹੋ, ਅਸੀਂ ਫੇਰ ਆ ਚੁੱਕੇ ਹਾਂ ਛੱਤ ਤੇ। ਉਧਰੋਂ ਹੀ ਵਿਖਾਤਾ ਤੁਹਾਨੂੰ ਵਿਊ। ਤੇ ਇੱਧਰ ਜਾਣ ਨੂੰ ਥੱਲੇ ਪੌੜੀਆਂ ਨਹੀਂ ਹੈਗੀਆਂ, ਨਹੀਂ ਜਾਂਦੇ, ਤੁਹਾਨੂੰ ਵਿਖਾਉਂਦੇ ਇੱਧਰੋਂ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਸੀਂ ਬੈਠ ਕੇ ਜਾ ਰਹੇ ਹਾਂ, ਸਾਨੂੰ ਡਰ ਹੈ ਤੁਸੀਂ ਡਿੱਗ ਨਾ ਪਈਏ।
ਬੈਠ ਕੇ ਜਾ ਰਹੇ ਜੀ ਅਸੀਂ।
ਤੁਹਾਨੂੰ ਫਿਰ ਨੀਚੇ ਦਾ ਵਿਊ ਵੀ ਦਿਖਾਣਾ ਹੈ ਇੰਨਾ ਵੀ।
ਆ ਦੂਜੀ ਛੱਤ ਹੈ ਜੀ,
ਇਹ ਦੂਜੀ ਛੱਤ ਤੇ ਮਤਲਬ
ਘਾਹ ਉੱਗਿਆ ਪਿਆ ਜੀ ਉਰੇ।
ਆਹ ਦੇਖੋ ਜੀ ਇੱਧਰ।
ਕੱਚ ਬਹੁਤ ਖਿਲਰਿਆ ਪਿਆ।
ਆਹ ਕਮਰੇ ਦੀ ਅਸੀਂ ਵੀਡੀਓ ਬਣਾ ਚੁੱਕੇ ਜੀ। ਆਹ ਉੱਪਰੋਂ ਤੁਸੀਂ ਲੁੱਕ ਦੇਖ ਸਕਦੇ ਹੋ।
ਅੱਛਾ ਜੀ, ਸਾਰੀਆਂ ਇਹ ਬੜੀ ਘੈਂਟ ਲੱਗਦੀਆਂ ਪਈਆਂ। ਪਹਿਲਾਂ ਮੈਂ ਇੱਧਰ ਦੀ ਆਉਣ ਲੱਗਾ, ਮੈਨੂੰ ਲੱਗਿਆ ਇੱਧਰ ਵੀ ਪੌੜੀਆਂ ਨੇ। ਇੱਥੋਂ ਦਾ ਵਿਊ ਬਹੁਤ ਘੈਂਟ ਏ, ਜਿਹੜੀ ਗੱਲ ਏ।
ਤੁਹਾਨੂੰ ਛੱਤ ਤਾਂ ਅਸੀਂ ਦਿਖਾ ਤੀ ਜੀ।
ਚਲੋ ਗਾਇਸ, ਆਜੋ ਆਪਾਂ ਚੱਲਦੇ ਹਾਂ ਥੱਲੇ।
ਹੁਣ ਆਪਾਂ ਚੱਲਦੇ ਹਾਂ ਨੀਚੇ।
ਤੇ ਤੁਸੀਂ ਇੱਥੋਂ ਪੌੜੀਆਂ ਚੈੱਕ ਕਰ ਸਕਦੇ ਹੋ, ਕਿੰਨੀਆਂ ਖਤਰਨਾਕ ਲੱਗਦੀਆਂ ਨੇ।
ਆ ਦੇਖੋ ਜੀ, ਇੱਧਰ ਵੀ ਆਰਾਮ ਨਾਲ ਜਾਵਾਂਗੇ ਅਸੀਂ।
ਇੱਕਦਮ ਉਹ ਨੇ ਨਾ,
ਆ ਦੇਖੋ ਜੀ, ਇੱਕ ਜਗ੍ਹਾ ਬਹੁਤ ਪੁਰਾਣੀ ਹੈ ਜੀ ਆਹ।
ਕੋਈ ਸੇਫਟੀ ਨਹੀਂ ਨਾ ਹੈਗੀ ਇੱਥੇ। ਇੱਧਰ ਵਿਖਾ ਦੇ ਪਿੱਛੇ।
ਆਹ ਦੇਖੋ ਜੀ, ਇੱਧਰ ਲਿਫਟ ਕਹਿੰਦੇ ਨੇ, ਹੁਣ ਹੈ ਵੀ ਕਿ ਨਹੀਂ। ਆ ਦੇਖੋ ਜੀ, ਉੱਪਰ ਕੀ ਹੋ ਗਿਆ ਹੈ। ਤੇ ਅੱਜ ਹਵਾ ਬੜੀ ਚੱਲ ਰਹੀ, ਕਾਫੀ ਤੇਜ਼।
ਸਹੀ
ਰਾਤ ਨੂੰ ਬੰਦਾ ਪੱਕਾ ਡਰ ਜੂਗਾ ਜੇ ਸੇਮ ਹਵਾ ਚੱਲ ਪਈ ਤਾਂ ਜੀ।
ਪਾਵਰ ਲਿਆਓ।
ਆਹ ਦੇਖੋ ਜੀ, ਕਿੱਥੇ ਚੜ ਗਿਆ ਉਹ। ਆਪਾਂ ਤੁਹਾਨੂੰ ਇੱਕ ਜਗ੍ਹਾ ਰਹਿ ਰਹੀ ਸੀ, ਉਹ ਦਿਖਾ ਦਿੰਦੇ ਜੀ। ਆ ਲਓ ਜੀ ਦਮਨ ਸਾਹਿਬ, ਦਿਖਾਓ।
ਗਾਇਸ, ਮੈਂ ਥੋੜਾ ਜਿਹਾ ਰਿਸਕ ਲੈ ਕੇ ਇੱਥੇ ਚੜ੍ਹ ਕੇ ਤੇ ਤੁਹਾਨੂੰ ਵਿਊ ਚੈੱਕ ਕਰਾਉਣਾ। ਇੱਥੇ ਇੰਨਾ ਗੰਦ ਹੀ ਹੈ, ਵਿਖਾਉਣ ਨੂੰ ਦਿਖਾਇਆ ਕਿਹੜੀ ਚੀਜ਼ ਹੀ ਹੈ। ਇੱਥੋਂ ਮਾਰ ਜਾਉ ਇਸ਼ਾਰਾ। ਪਿੱਪਲ ਉੱਗੇ ਹੋਏ ਨੇ ਇੱਥੇ ਉੱਤੇ ਹੀ। ਜੇ ਪਿੱਪਲ ਵੱਡੇ ਹੋ ਗਏ ਤੇ ਡਿੱਗ ਜਾਣਾ ਇੱਥੇ ਇਹਨੇ। ਜਿਵੇਂ ਆਹ ਪਿੱਪਲ ਇੱਥੇ ਹੀ ਵੱਡਾ ਹੋ ਗਿਆ ਹਨਾ, ਇਹਨੇ ਆਹ ਹੋ ਜਾਣਾ, ਖਰਾਬ ਹੋ ਜਾਣਾ ਤੇ ਟੁੱਟ ਜੇਗੀ ਇੱਥੋਂ।
ਇਹ ਸਾਰਾ ਥੱਲੇ ਜਾਊਗਾ ਫਿਰ ਨਾ।
ਹੁਣ ਤੇ ਚੱਲ ਜਿਵੇਂ ਵੱਡਾ ਹੋ ਗਿਆ ਇਹ, ਹੁਣ ਤੇ ਚੱਲ ਠੀਕ ਏ, ਇਹ ਵੱਢ ਦੇਣਾ ਚਾਹੀਦਾ ਹੈ। ਤੇ ਚਲੋ ਗਾਇਸ, ਆਪਾਂ ਚੱਲਦੇ ਹਾਂ ਥੱਲੇ, ਆਲੇ ਦੁਆਲੇ ਦਾ ਵਿਊ ਵਿਖਾਉਂਦੇ ਹਾਂ ਤੁਹਾਨੂੰ ਇੱਕ ਵਾਰੀ ਫੇਰ।
ਆ ਲਿਓ ਜੀ ਚੱਲ।
ਸੋ ਗਾਇਸ, ਦੇਖ ਸਕਦੇ ਹੋ ਤੁਸੀਂ ਹੁਣ ਆਲੇ ਦੁਆਲੇ ਦਾ ਵਿਊ ਵਿਖਾਵਾਂਗੇ ਤੁਹਾਨੂੰ। ਇੱਧਰ ਤੁਸੀਂ ਇਹ ਪਿੱਪਲ ਚੈੱਕ ਕਰੋ, ਕਿੱਥੇ ਕਿੰਨੀ ਕਸੂਤੀ ਜਗ੍ਹਾ ਤੇ ਹੋਇਆ ਹੈ।
ਫੈਲਿਆ ਹੋਇਆ, ਇਹ ਕਬਜ਼ਾ ਕਰਿਆ ਹੋਇਆ। ਕਹਿੰਦਾ ਆਹ ਬੰਗਲਾ ਕੋਠੀ ਮੇਰੀ ਹੈ ਕਹਿੰਦਾ।
ਆ ਜਾਓ ਹੁਣ ਇੱਧਰ ਸਾਈਡ ਤੁਸੀਂ ਵੇਖ ਸਕਦੇ ਹੋ ਕਿੱਡੇ ਵੱਡੇ ਵੱਡੇ ਨੇ।
ਇੱਧਰ ਚੈੱਕ ਕਰ ਸਕਦੇ ਹੋ ਤੁਸੀਂ। ਵੀਡੀਓ ਵਧੀਆ ਬਣ ਗਈ ਹੈ ਨਾ ਹਿਸਾਬ ਨਾਲ ਅੱਜ, ਭਾਵੇਂ ਆਏ ਦੋ ਜਣੇ ਆ, ਪਰ ਸਵਾਦ ਜਿਹਾ ਇੰਨਾ ਨਹੀਂ ਆਉਣ ਡਿਆ। ਪਰ ਮੈਂ ਕਿਹਾ ਇੰਨਾ ਸਵਾਦ ਜਿਹਾ ਨਹੀਂ ਆਉਣ ਡਿਆ ਉਹਦੇ ਬਿਨਾਂ। ਇਸ ਤੋਂ ਬਾਅਦ ਅਸੀਂ ਇੱਕ ਹੋਰ ਜਗ੍ਹਾ ਲੱਭਦੇ ਪਏ ਹਾਂ, ਉਹਦਾ ਪਤਾ ਕੀਤਾ, ਮਤਲਬ ਨੇੜੇ ਹੀ ਸਾਡੇ 4-5 ਕਿਲੋਮੀਟਰ ਤੱਕ ਹੈ ਉਹ। ਉਹਦੀ ਵੇਖਦੇ ਹਾਂ ਅਸੀਂ ਇੱਕ ਅੱਧੇ ਦਿਨ ਤੱਕ ਵੀਡੀਓ ਬਣਾ ਕੇ ਲਿਆਉਂਦੇ ਹਾਂ ਅਤੇ ਉਹ ਵੀ ਅਪਲੋਡ ਕਰਾਂਗੇ। ਤੁਸੀਂ ਬੰਦੇ ਨੂੰ ਆਹ ਵੀਡੀਓ ਕਰੋ ਇੰਜੋਏ। ਇੱਧਰ ਵੀ ਵੇਖ ਕੇ ਆਉਂਦੇ ਹਾਂ ਆਪਾਂ। ਇੱਥੇ ਸੱਪ ਸਲੂੰਗੜਾਂ ਦਾ ਬੜਾ ਉਹ ਇਹ ਡਰ ਏ, ਪਰ ਫਿਰ ਵੀ ਤੁਹਾਨੂੰ ਵਿਖਾਉਣ ਦੇ ਲਈ ਅਸੀਂ ਦੁਬਾਰਾ ਆ ਚੁੱਕੇ ਹਾਂ। ਹੋ ਸਕਿਆ ਅਸੀਂ ਉਹ ਵੀਡੀਓ ਡਿਲੀਟ ਕਰ ਦਾਂਗੇ ਜਿਹੜੀ ਪਹਿਲਾਂ ਪਾਈ ਹੋਈ ਹੈ, ਉਹਦੀ ਜਗ੍ਹਾ 'ਤੇ ਆਪਾਂ ਇਹ ਵੀਡੀਓ ਅਪਲੋਡ ਕਰ ਦਾਂਗੇ। ਤੁਸੀਂ ਇੱਧਰੋਂ ਵਿਊ ਚੈੱਕ ਕਰ ਸਕਦੇ ਹੋ। ਤੇ ਜਿਹੜਾ ਉੱਥੇ ਇੱਕ ਖੂਹ ਹੈ ਉਹ ਵੀ ਬੜਾ ਡੂੰਘਾ, ਉੱਦਣ ਵਿਖਾਇਆ ਸੀ। ਚੱਲਦੇ ਹਾਂ ਅੱਜ ਫੇਰ, ਰਿਸਕ ਲੈਣਾ ਪੈਣਾ ਉੱਧਰ, ਉੱਦਣ ਕਲੀਅਰ ਆਈ ਨਹੀਂ ਸੀ ਹੈਗੀ। ਥੱਲੇ ਵੀ ਬੜਾ ਹੋਏ ਨਾ ਘਾਹ ਘੂਹ ਜਿਹਾ, ਘਾਹ 'ਚ ਫਿਰ ਪਤਾ ਨਹੀਂ ਨਾ ਲੱਗਦਾ ਸੱਪ ਸਲੂੰਗੜੇ ਦਾ, ਇਸ ਕਰਕੇ ਕਿਹਾ ਵਾ। ਅਤੇ ਇੱਧਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪੁਰਾਣੀਆਂ ਇਮਾਰਤਾਂ ਨੇ। ਸਾਹਮਣੇ ਮਾੜਾ ਧਿਆਨ ਨਾਲ ਆਈ ਉਹਦੇ ਥੱਲੇ ਵੇਖ ਕੇ।
ਕਈ ਵਾਰ ਨਾ ਸੱਪ ਸੁੰਘਣਾ ਹੁੰਦਾ ਫਿਰ ਹੈ, ਪਤਾ ਨਹੀਂ ਲੱਗਦਾ। ਇੱਥੇ ਤੇ ਉਸ ਤੋਂ ਵੀ ਵੱਡਾ ਪਿੱਪਲ ਹੈ ਓਏ। ਬਹੁਤ ਗੰਦ ਪਿਆ ਹੋਇਆ ਇੱਥੇ। ਮੈਂ ਵੇਖੋ ਕਿੰਨੀ ਕੁ ਜਗ੍ਹਾ ਤੇ ਪੌੜੀ ਤੇ ਖੜਾ। ਪੌੜੀਆਂ ਟੁੱਟੀਆਂ ਨੇ, ਇਹ ਤਾਂ ਛੇਤੀ ਟੁੱਟ ਜਾਣੀ ਇਮਾਰਤ ਇਹ ਵੀ। ਮਾੜਾ ਥੱਲੇ ਧਿਆਨ ਰੱਖੀਂ। ਤੁਸੀਂ ਇੱਥੋਂ ਵਿਊ ਚੈੱਕ ਕਰ ਸਕਦੇ ਹੋ। ਉਦੋਂ ਕਲੀਅਰ ਨਹੀਂ ਹੈਗਾ। ਇੱਥੇ ਵੀਡੀਓ ਬਣਾਵਾਂਗੇ ਸਾਹਮਣੇ ਦੂਜੀ, ਮਤਲਬ ਇੰਸਟਾ ਤੇ ਪਾਉਣ ਲਈ। ਇਹ ਵੀ ਬਹੁਤ ਡੂੰਘਾ ਹੈ। ਥੱਲੇ ਹਨੇਰਾ ਹੋਣ ਕਰਕੇ ਕੁਝ ਦੇਖ ਨਹੀਂ ਰਿਹਾ। ਬੜਾ ਡੂੰਘਾ ਹੈ। ਉਹ ਤਾਂ ਕੁਛ ਨਹੀਂ। ਸੋ ਗਾਇਸ, ਇੱਧਰੋਂ ਵੇਖ ਸਕਦੇ ਹੋ, ਇੱਧਰ ਅਸੀਂ ਫੋਟੋ ਫੋਟੋ ਚੰਗੀਆਂ ਖਿੱਚੀਆਂ, ਵੀਡੀਓ ਵੂਡੀਓ ਬਣਾਈਆਂ ਦੋ ਤਿੰਨ, ਪੋਸਟ ਕਰਾਂਗੇ ਇੰਸਟਾ ਤੇ। ਤੁਹਾਨੂੰ ਅਸੀਂ ਇੰਸਟਾ ਆਈਡੀਆਂ ਵੀ ਉਹ ਕਰ ਦਾਂਗੇ, ਫੋਲੋ ਜ਼ਰੂਰ ਕਰ ਲਿਓ।
ਉਧਰ ਉੱਥੇ ਟੂਣਿਆਂ ਨਾਲ ਨਾਰੀਅਲ ਪਿਆ ਸੀ, ਜੇ ਪਿਆ ਹੋਇਆ ਚੁੱਕ ਕੇ ਖਾਵਾਂਗੇ। ਮੰਨਦੇ ਮੁੰਨਦੇ ਹੈ ਨਹੀਂ ਆਪਾਂ। ਗੱਡੀ ਆ ਰਹੀ ਪਿੱਛੇ, ਤੁਸੀਂ ਵੇਖ ਸਕਦੇ ਹੋ ਗੱਡੀਆਂ ਬਹੁਤ। ਗਾਇਸ, ਅਸੀਂ ਤੁਹਾਡੇ ਕਹਿਣ ਤੇ ਅਸੀਂ ਦੁਬਾਰਾ ਬਣਾਈ, part 2 ਬਣਾਇਆ ਸੀ ਹਵੇਲੀ ਦਾ। ਤੇ ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਤੁਹਾਨੂੰ ਐਵੇਂ ਦੀ ਕੋਈ ਹੋਰ ਜਗ੍ਹਾ ਪਤਾ ਹੈ, ਮਤਲਬ ਹੌਂਟਡ, ਮਤਲਬ ਉਹ
ਕੋਈ ਵੀ ਵੀਰੇ ਪੁਰਾਣੀ ਜਗ੍ਹਾ ਤੁਹਾਨੂੰ ਪਤਾ ਕਿਸੇ ਨੂੰ ਵੀ, ਤਾਂ ਕਮੈਂਟ 'ਚ ਜ਼ਰੂਰ ਦੱਸਿਓ।
ਕਮੈਂਟ 'ਚ ਜ਼ਰੂਰ ਦੱਸਿਓ।
ਦੱਸਿਓ, ਅਸੀਂ ਉੱਥੇ ਆਵਾਂਗੇ ਤੇ ਉਸ ਦੀ ਵੀਡੀਓ ਬਣਾਵਾਂਗੇ।
ਹਾਂਜੀ, ਤੇ ਅੱਜ ਲਈ ਇੰਨਾ ਹੀ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ ਛੇਤੀ ਹੀ, ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ।